ਧੱਕੇ ਕਿਉਂ?
ਉਰੇ ਬਹਿ ਜਾ ਟਿੱਕੇ, ਮੈਂ ਤੈਨੂੰ। ਉਹ ਤੇਰੇ ਵਰਗਿਆਂ ਦੇ ਨਾ ਮੁੜ ਕੇ ਵੈਰੀਫਿਕੇਸ਼ਨ ਕਰਾਉਣ ਆਉਂਦੇ ਆ, ਪੀਸੀਐਸ ਸਿਲੈਕਟ ਹੋ ਕੇ ਫਿਰ ਉਹ ਰੋਂਦੇ ਜਾਂਦੇ ਆ ਘਰਾਂ ਨੂੰ, ਸਮਝ ਆਈ?
ਠੀਕ ਹੈ, ਚੱਲਿਓ। ਉਹ ਸਰ, ਉਹ ਸਰ ਸਰ ਇਹ ਜਿਹੀਆਂ ਗੱਲਾਂ ਨਹੀਂ ਹੈਗੀਆਂ।
ਜਿਹੜਾ ਕਰਨਾ ਉਰੇ ਬਹਿ ਕੇ ਆਰਾਮ ਨਾਲ ਕਰ ਲੈ।
ਇਹ ਜਿਹੀਆਂ ਧੱਕੇ ਕਿਉਂ ਮਾਰਦੇ ਹੋ ਜੀ ਫਿਰ?
ਤੂੰ ਬਹਿ ਕੇ ਆਰਾਮ ਨਾਲ ਕਰ ਲੈ ਜੋ ਕਰਨਾ ਉਰੇ।
ਮੈਂ ਤੁਹਾਨੂੰ ਧੱਕਾ ਮਾਰਿਆ? ਮੈਂ ਆਰਾਮਦਾਰੀ ਨਾਲ ਗੱਲ ਕਰ ਨਾ ਨਾ ਕੀ ਕੀ ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ ਨਾ ਬਾਹਲੀ ਗੱਲ।
ਆਵਾਜ਼ ਨੀਚੇ ਕਰ। ਚਟਕ ਨਾ ਬਣ ਜ਼ਿਆਦਾ। ਹਾਂ, ਤੈਨੂੰ ਦੱਸਦਾ ਮੈਂ, ਜ਼ਿਆਦਾ ਚਟਕ ਨਾ ਬਣ। ਤੂੰ ਬਾਹਲਾ ਚਟਕ ਨਾ ਬਣ, ਜਿੰਨਾ ਬੋਲਦਾ ਉਨਾ ਕਰ ਲੈ ਤੂੰ।
ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ, ਤੁਸੀਂ ਵੀ ਮੇਰੇ ਨਾਲ ਪਿਆਰ ਨਾਲ ਹੀ ਗੱਲ ਕਰੋ।
ਤੂੰ ਬਹਿਣਾ ਕਿ ਨਹੀਂ ਬਹਿਣਾ? ਮੇਰੇ ਕੋਲ ਲੈ ਲੇਗਾ ਫਿਰ ਕੁਛ ਨਾ ਕੁਛ।
ਨਾ ਨਾ, ਪਿਆਰ ਪਿਆਰ ਨਾਲ ਗੱਲ ਕਰੋ।
ਮੈਡਮ ਚੁੱਪ ਕਰਾ ਲੈ, ਲੈ ਲੇਗਾ ਕੁਛ ਨਾ ਕੁਛ ਮੇਰੇ ਕੋਲੋਂ। ਕੀ ਕਰ ਰਿਹਾ ਨੂੰ ਮੈਂ ਬਾੜ ਕੇ ਰੱਖ ਦੂੰਗਾ ਤੈਨੂੰ।
ਨਾ ਨਾ, ਕੀ ਚਲਾਕੀਆਂ ਕੀਤੀਆਂ ਮੈਂ? ਕੀ ਚਲਾਕੀਆਂ ਕੀਤੀਆਂ ਮੈਂ?
ਉਰੇ ਬਹਿ ਜਾ ਟਿੱਕੇ, ਉਰੇ ਬਹਿ ਜਾ ਟਿੱਕੇ, ਮੈਂ ਤੈਨੂੰ ਕਰ ਰਿਹਾ ਨੂੰ ਮੈਂ ਬਾੜ ਕੇ ਰੱਖ ਦੂੰਗਾ ਤੈਨੂੰ।
ਕੀ ਧੱਕੇ ਕਿਉਂ? ਕੀ ਚਲਾਕੀਆਂ ਕੀਤੀਆਂ ਮੈਂ? ਕੀ ਚਲਾਕੀਆਂ ਕੀਤੀਆਂ ਮੈਂ?
ਉਰੇ ਬਹਿ ਜਾ ਟਿੱਕੇ, ਉਰੇ ਬਹਿ ਜਾ ਟਿੱਕੇ, ਮੈਂ ਤੈਨੂੰ।
ਕੀ ਧੱਕੇ ਕਿਉਂ?
ਉਹ ਤੇਰੇ ਵਰਗਿਆਂ ਦੇ ਨਾ ਮੁੜ ਕੇ
ਠੀਕ ਹੈ, ਚੱਲਿਓ।
ਤਾਂ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਵੀ ਜੁੜੇ ਹੋਏ ਨੇ।
ਵੈਰੀਫਿਕੇਸ਼ਨ ਕਰਾਉਣ ਆਉਂਦੇ ਆ, ਪੀਸੀਐਸ ਸਿਲੈਕਟ।
ਤਾਂ ਮਨਜੋਤ, ਜਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਇੱਥੇ ਚੱਲ ਰਿਹਾ ਯੂਨੀਵਰਸਿਟੀ ਦੇ ਲਈ, ਸੈਨੇਟ ਚੋਣਾਂ ਦੇ ਲਈ, ਪਰ ਇਸੇ ਦਰਮਿਆਨ ਕਿਸੇ ਵਿਦਿਆਰਥੀ ਆਗੂ ਦੇ ਨਾਲ ਕਿਸੇ ਪੁਲਿਸ ਆਫੀਸਰ ਦੇ ਵੱਲੋਂ ਇਸ ਤਰੀਕੇ ਦਾ ਲਹਿਜ਼ਾ ਕਿੰਨਾ ਕੁ ਜਾਇਜ਼ ਹੈ? ਚੰਡੀਗੜ੍ਹ ਪੁਲਿਸ ਦਾ ਇਹ ਆਫੀਸਰ ਹੈ, ਜਿਸ ਤਰੀਕੇ ਦੇ ਨਾਲ ਤਲਖ ਤਰੀਕੇ ਦੇ ਨਾਲ ਇਹ ਵਿਦਿਆਰਥੀਆਂ ਦੇ ਨਾਲ ਇੱਥੇ ਡੀਲ ਕਰਦਾ ਹੋਇਆ ਨਜ਼ਰ ਆ ਰਿਹਾ।
ਹਾਂ ਬਿਲਕੁਲ, ਚੰਡੀਗੜ੍ਹ ਪੁਲਿਸ ਦਾ ਅਮਨ ਇਹ ਇੰਸਪੈਕਟਰ ਰੈਂਕ ਦਾ ਅਧਿਕਾਰੀ ਹੈ, ਪਰ ਇਸ ਦੇ ਵਿੱਚ ਇਹ ਵੀ ਜਿਹੜਾ ਹੈਗਾ ਸਿੱਧੇ ਤੌਰ ਦੇ ਉੱਪਰ, ਕਿਉਂਕਿ ਅਸੀਂ ਇੱਕ ਪੱਖ ਦੇਖ ਰਹੇ ਹਾਂ, ਪਰ ਪੁਲਿਸ ਦੇ ਨਾਲ ਜਦੋਂ ਇਸ ਮਾਮਲੇ ਦੇ ਵਿੱਚ ਗੱਲਬਾਤ ਹੋਈ ਤਾਂ ਪੁਲਿਸ ਦਾ ਸਿੱਧੇ ਤੌਰ ਦੇ ਉੱਪਰ ਕਹਿਣਾ ਸੀ ਕਿ ਅਸੀਂ ਇਹਨਾਂ ਨੂੰ ਪ੍ਰਦਰਸ਼ਨ ਕਰਨ ਤੋਂ ਨਹੀਂ ਰੋਕਿਆ, ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਚੱਲ ਰਿਹਾ ਤਾਂ ਪ੍ਰਦਰਸ਼ਨ ਕਰੀ ਜਾਣ, ਅਸੀਂ ਇਹਨਾਂ ਨੂੰ ਪ੍ਰਦਰਸ਼ਨ ਕਰਨ ਤੋਂ ਨਹੀਂ ਰੋਕ ਰਹੇ।
ਹੂੰ ਹੂੰ
ਬਲਕਿ ਦੂਸਰੀ ਤਰਫ ਜਿਹੜਾ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਯੂਨੀਵਰਸਿਟੀ ਦੇ ਵਿੱਚ ਜਿਵੇਂ ਵਾਈਸ ਪ੍ਰੈਜ਼ੀਡੈਂਟ ਦਾ ਦੌਰਾ ਸੀਗਾ, ਵਾਈਸ ਪ੍ਰੈਜ਼ੀਡੈਂਟ ਦੇ ਦੌਰੇ ਦੇ ਵਿੱਚ ਅਸੀਂ ਇਹਨਾਂ ਨੂੰ ਪ੍ਰਦਰਸ਼ਨ ਕਰਨ ਨਹੀਂ ਦੇਵਾਂਗੇ।
ਹੂੰ ਹੂੰ ਜੀ।
ਸੋ ਇਸ ਕਰਕੇ ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਦੱਸੀ ਗਈ ਕਿ ਤੁਸੀਂ ਪ੍ਰਦਰਸ਼ਨ ਜਿਹੜਾ ਉਹ ਨਾ ਕਰੋ। ਤਾਂ ਹੁਣ ਅੱਗੇ ਦੀ ਸੁਰੱਖਿਆ ਕਿਸ ਤਰੀਕੇ ਦੀ ਨਿਕਲ ਕੇ ਆਉਂਦੀ ਹੈ, ਮੋਰਚਾ ਜਿਹੜਾ ਹੈਗਾ ਅਗਲੇ ਪ੍ਰਦਰਸ਼ਨ ਜਿਹੜਾ ਹੈ ਉਹ ਕੀ ਕਿਸ ਤਰੀਕੇ ਦੇ ਨਾਲ ਨਿਬੜਦਾ ਹੈ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਖੁਦ ਦਾ ਖੁਦ ਜਾਂਚ ਦਾ ਵਿਸ਼ਾ, ਕਿਉਂਕਿ ਪ੍ਰਦਰਸ਼ਨ ਕਰ ਰਹੇ ਜਿਸ ਤਰੀਕੇ ਦੇ ਨਾਲ ਸ਼ਾਂਤਮਈ ਪ੍ਰਦਰਸ਼ਨ ਲਗਭਗ ਦੋ ਮਹੀਨੇ ਤੋਂ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਕਰ ਰਹੇ ਸੀਗੇ, ਤਾਂ ਪੁਲਿਸ ਦਾ ਕਹਿਣਾ ਕਿ ਅਸੀਂ ਇਹਨਾਂ ਨੂੰ ਉਸ ਸਮੇਂ ਨਹੀਂ ਰੋਕਿਆ ਤਾਂ ਪ੍ਰਦਰਸ਼ਨ ਕਰਨ ਦਿੱਤਾ ਜਾ ਰਿਹਾ ਸੀਗਾ।
ਜੀ
ਪਰ ਅੱਜ ਸੁਰੱਖਿਆ ਦੇ ਮੱਦੇਨਜ਼ਰ ਪਹਿਲਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕਰਨਾ ਪੁਲਿਸ ਦੇ ਲਈ ਪਹਿਲੀ ਪ੍ਰਾਇੋਰਟੀ ਹੈ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਦਾ ਦੌਰਾ ਸੀਗਾ ਔਰ ਯੂਨੀਵਰਸਿਟੀ ਦੇ ਵਿੱਚ ਅੱਜ ਅਲੂਮਨੀ ਮੀਟ ਸੀਗੀ।
ਹੂੰ
ਤਾਂ ਹੁਣ ਅਗਲੀ ਜਿਹੜੀ ਕਾਰਵਾਈ ਹੈ, ਮੋਰਚੇ ਦਾ ਇਹ ਕਹਿਣਾ ਸੀ ਕਿ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰਦਰਸ਼ਨ ਕਰਾਂਗੇ, ਯਾਨੀ ਕਿ ਜਿਵੇਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪ੍ਰਦਰਸ਼ਨ ਕਰਾਂਗੇ। ਪਰ ਉੱਥੇ ਪੁਲਿਸ ਦਾ ਪੱਖ ਇੱਕ ਪਾਸੇ ਰੱਖਿਆ ਗਿਆ ਕਿ ਪੁਲਿਸ ਨੇ ਧੱਕਾ ਮੁੱਕੀ ਕੀਤੀ ਹੈ, ਪਰ ਦੂਸਰੀ ਤਰਫ ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਤੋਂ ਹੀ ਇਹ ਜਿਹੜਾ ਬਦਤਮੀਜ਼ੀ ਵਿਦਿਆਰਥੀ ਜਥੇਬੰਦੀਆਂ ਵੱਲੋਂ ਕੀਤੀ ਗਈ, ਕਿਉਂਕਿ ਜਦੋਂ ਆਗੂਆਂ ਨੂੰ, ਜਿਹੜੇ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਜੋ ਵੀ ਪ੍ਰਦਰਸ਼ਨ ਕਰਨਾ ਸ਼ਾਂਤਮਈ ਤਰੀਕੇ ਦੇ ਨਾਲ ਕਰੋ।
ਹੂੰ
ਹਾਲਾਂਕਿ ਇਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਦੇ ਨਾਲ ਨਾਲ ਪੁਤਲੇ ਫੂਕਣ ਦੀ ਗੱਲ ਜਿਹੜੀ ਹੈ, ਔਰ ਦੂਸਰੀ ਤਰਫ ਜਿੱਥੇ ਵਾਈਸ ਪ੍ਰੈਜ਼ੀਡੈਂਟ ਦਾ ਦੌਰਾ ਸੀਗਾ, ਵਾਈਸ ਪ੍ਰੈਜ਼ੀਡੈਂਟ ਦੀ ਅਲੂਮਨੀ ਮੀਟਿੰਗ ਸੀਗੀ, ਤਾਂ ਉੱਥੇ ਵੀ ਜਾਣ ਦੀ ਜਿੱਦ ਜਿਹੜੀ ਸੀਗੀ ਵਿਦਿਆਰਥੀ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ।
ਹੂੰ ਠੀਕ ਹੈ
ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਹੁਣ ਅਗਲੀ ਕਾਰਵਾਈ ਜਾਂ ਅਗਲਾ ਸੰਘਰਸ਼ ਜਿਹੜਾ ਉਹ ਯੂਨੀਵਰਸਿਟੀ ਜਿਹੜੇ ਜਥੇਬੰਦੀਆਂ ਨੇ ਉਹ ਕੀ ਵਿੱਢਦੀਆਂ ਨੇ, ਇਹ ਸਾਰੀਆਂ ਚੀਜ਼ਾਂ ਖੁਦ ਬ ਖੁਦ ਜਿਹੜੀਆਂ ਜਾਂਚ ਦਾ ਵਿਸ਼ਾ ਜੀ।
ਜੀ ਜੀ ਠੀਕ ਹੈ, ਬਿਲਕੁਲ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਚੰਡੀਗੜ੍ਹ ਦੇ ਵਿੱਚ ਪੀਯੂ ਦੇ ਵਿੱਚ ਇਹ ਹੰਗਾਮਾ ਵੇਖਣ ਨੂੰ ਮਿਲਿਆ ਤੇ ਖਾਸ ਤੌਰ ਦੇ ਉੱਤੇ ਸਵਾਲ ਜਿਹੜੇ ਨੇ ਵਿਦਿਆਰਥੀਆਂ ਦੇ ਵੱਲੋਂ ਚੁੱਕੇ ਜਾ ਰਹੇ ਨੇ।
ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਯੂਕਰੇਨ ਦੇ ਵੱਲੋਂ ਰੂਸ ਦੇ ਕਜ਼ਾਨ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਡਰੋਨ ਹਮਲਾ ਵੇਖਣ ਨੂੰ ਮਿਲਿਆ ਹੈ। ਜੀ ਹਾਂ, ਯੂਕਰੇਨ ਦੇ ਵੱਲੋਂ ਰੂਸ ਦੇ ਕਜ਼ਾਨ ਦੇ ਵਿੱਚ ਜ਼ਬਰਦਸਤ ਡਰੋਨ ਹਮਲਾ ਕੀਤਾ ਗਿਆ ਹੈ। ਸੈਂਤੀ ਮੰਜ਼ਿਲਾ ਇਮਾਰਤ ਦੇ ਨਾਲ ਘਾਤਕ ਡਰੋਨ ਟਕਰਾ ਗਿਆ। ਇਮਾਰਤ ਦੇ ਨਾਲ ਟਕਰਾਉਣ ਮਗਰੋਂ ਵੱਡਾ ਧਮਾਕਾ ਹੋਇਆ ਹੈ। ਯੂਏਵੀ ਹਮਲੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਹਮਲੇ ਨਾਲ ਵੱਡੇ ਨੁਕਸਾਨ ਦੀ ਖਬਰ ਵੀ ਸਾਹਮਣੇ ਆਈ ਹੈ। ਤਾਂ ਵੱਡਾ ਹਮਲਾ, ਡਰੋਨ ਹਮਲਾ ਇੱਥੇ ਕੀਤਾ ਗਿਆ ਹੈ।